ਤਾਰੋ ਤਰਾ ਪਰ ਪੁਨ ਪੁਨ ਸੀਸਾ ਬੰਦੋ ਬਾਰ ਬਾਰ ਜਗ ਦੀਸ਼ਾ ਏਕੰਕਾਰਾ ਸਤਗੁਰੂ ਤੇ ਪ੍ਰਸਾਦ ਸੱਚ ਹੋਏ ਵਾਹਿਗੁਰੂ ਜੀ ਕੀ ਫਤੈ ਵਿਗਨ ਵਿਨਾਸ਼ਨ ਸੋਏ ਵਾਹਿਗੁਰੂ ਜੀ ਕੀ ਫਤੈ वेग न बना सनो सोए दोहरा इस विद गुरु आनंद परा सिंगन कीन सुचेता सहतरन कासे कोशते बक्षे संग रहेता इस विद गुरु आनंद परा ਸਿੰਘਨ ਕੀਨ ਸੁਚੇਤ ਸਤਰ ਨਿਕਾਸੇ ਕੋਸਤੇ ਬਖਸ਼ੇ ਸੰਗਰ ਹੇਤ ਜੋਗੋ ਜੋਗ ਅਟਲ ਤਾਮਨ ਤਾਨੁ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੇ ਗੁਰਸਾਰੇ ਸਾਧ ਸੰਗਤ ਜੀ ਆਓ ਸਤਿਗੁਰਾਂ ਦੇ ਹਜ਼ੂਰ ਜੋੜ ਕਰਕੇ ਇਸ ਦੇਹੀ ਦਾ ਲਾਹਾ ਲੈਂਦੇ ਆਂ ਚੱਲ ਲਈ ਲੜੀਵਾਰ ਵਿਚਾਰ ਨਾਲ ਜੋੜ ਕਰਕੇ ਸਵਾਸਾ ਨੂੰ ਸਫਲਾ ਕਰਨਾ ਕਰੀਏ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਆਪਾ ਅੰਕਲ ਦੇ دیਵਾਨਾ ਜੇ ਸਰਬਨ ਕੀਤਾ ਹੈ ਕਿ ਕਿਵੇਂ अनेका ਰਾਜਾਂ ਦੇ ਰਾਜੇ ਇਕੱਤਰ ਹੋ ਗਏ ਸਾਰੇ ਆਨੰਦਪੁਰ ਵੱਲ ਨੂੰ ਵਾਧਾ ਕੀਤਾ ਸਭ ਨੇ ਭੀਮ ਚੰਦਰ ਨਾਲ ਲੱਗ ਔਰ ਜਦੋਂ ਬੈਰੀ ਦਲ ਨੇੜੇ ਆ ਗਿਆ ਸਿੱਖਾਂ ਨੇ ਮਹਾਰਾਜ ਨੂੰ ਬੇਨਤੀ ਕੀਤੀ ਮਹਾਰਾਜ ਇਹ ਮੁਗਲ ਸ਼ਾਸਕ, ਇਹ ਮੁਗਲ ਰਾਜੇ, ਪਹਾੜੀ ਰਾਜੇ ਸਾਰੇ ਅੱਗੇ ਵਾਧੇ ਹੁੰਦੇ ਆ। ਤੁਸੀਂ ਕਿਉਂ ਤੀਜੇ ਧਾਰ ਕੇ ਬੈਠੇ ਹੋ? ਕਿਉਂ ਨਹੀਂ ਕਿਸੇ ਗੱਲ ਦਾ ਫਿਕਰ ਕਰ ਰਹੇ? ਮਹਾਰਾਜ ਕਹਿੰਦੇ ਫਿਕਰ ਨਹੀਂ ਕਰਨਾ ਬਸ। ਜੋ ਹੋਣਾ ਉਹ ਹੁਕਮ ਦੇ ਵਿੱਚ ਐ, ਅਕਾਲ ਪੁਰਖ ਦੀ ਮਰਜ਼ੀ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਮਹਾਰਾਜ ਨੇ ਕੋਈ ਨਹੀਂ ਇਹਨਾਂ ਨੂੰ ਆ ਜਾਣ ਦਿਓ। ਜੋ ਵਰ ਬਣਦਾ ਪ੍ਰਸ਼ਾਦ ਹੈ ਦੇਵਾਂਗੇ ਕਿਉਂਕਿ ਸਿੰਘ ਹੈ ਲੋ ਮਹਾਰਾਜ ਕਹਿੰਦੇ ਆਪਣਾ ਗੁਰੂ ਘਰ ਹੈ ਜੋ ਇੱਕ ਖੂਹ ਦੀ ਨਿਆਈ ਜਿਹੋ ਜੀ ਖੂਹ ਜੇ ਆਵਾਜ਼ ਦੇਵਾਂਗੇ ਉਹ ਜੀ ਵਾਪਸ ਆਊਗੀ ਜਿਹੋ ਜੀ ਸ਼ਰਧਾ ਲੈ ਕੇ ਰਾਜੇ ਪਹਾੜੀ ਰਾਜੇ ਪਹੁੰਚੇ ਮਗਲ ਪਹੁੰਚੇ ਉਹ ਜਾ ਇਹ ਫਲ ਪ੍ਰਾਪਤ ਕਰ ਲੈਣਗੇ ਤੇ ਸਿੱਖਾਂ ਦੇ ਕਹਿਣ ਤੇ ਜਦੋਂ ਤਰਕਾਣੀ ਪੌਰ ਆ ਗਈ ਹਨ ਸਿੰਘਾਂ ਨੇ ਬੜੇ ਜੋਸ਼ ਨਾਲ ਬੇਨਤੀ ਕੀਤੀ ਮਹਾਰਾਜ ਸਾਰਿਆਂ ਨੇ ਗੰਤੀ ਭਾਵੇਂ 500 ਸੀ ਉਹਨਾਂ ਨੇ ਆ ਕੇ ਗੁਰੂ ਦੇ ਦਰਸ਼ਨ ਕੀਤੇ ਹਰ ਪ੍ਰਕਾਰ ਦੇ ਹੋਰ ਦੇਸ਼ਾਂ ਤੋਂ ਵੀ ਜਿਹੜੇ ਸੰਗ ਸੀ ਜੁੱਦ ਵਾਸਤੇ ਆ ਗਏ ਪਰ ਇਕੱਤਰ ਹੋ ਗਏ ਉਹਨਾਂ ਨੇ ਹਰ ਸ਼ਾਸਤਰਾਂ ਨੂੰ ਹੱਥਾਂ 'ਚ ਫੜ ਕੇ ਕਿਹਾ ਮਹਾਰਾਜ ਤੁਸੀਂ ਹੁਕਮ ਕਰੋ ਇੱਟ ਨਾ ਇੱਟ ਖੜਕਾ ਦਈਏ ਜੋ ਤੁਹਾਡਾ ਹੁਕਮ ਹੋਵੇ ਦਿੱਲੀ ਲੈ ਲਏ ਅਸੀਂ ਇੰਨਾ ਰਾਜਿਆਂ ਤੋਂ ਤੁਰਕਾਂ ਨੂੰ ਖੋਪਾ ਦਿੱਗੇ ਲਾਹੌਰ ਨੂੰ ਛੁੜਾ ਲიਏ ਜਿਵੇਂ ਕਹਿ ਦੋ ਮਹਾਰਾਜ ਤਖਤਾ ਪਲਟਾ ਦਿਆਂਗੇ ਇਹਨਾਂ ਦਾ ਤਾਂ ਮਹਾਰਾਜ ਨੇ ਧੀਰਜ ਦਿੱਤਾ ਕਿ ਸੂਰ ਬਿਰਤੀ ਇੱਥੇ ਰੱਖੋ ਪਹਿਲਾਂ ਜਿਹੜਾ ਕੰਮ ਕਰਨ ਵਾਲਾ ਹੈ ਕਿਲੇ ਦੀ ਜਿਹੜੀ ਮੋਰਚਾ ਬੰਦੀ ਉਹਨੂੰ ਕੀਤਾ ਜਾਵੇ ਔਰ ਜੁੱਧ ਕਰਨ ਵਾਸਤੇ ਜੋ ਅਗਲਾ ਪਾਸਾ ਹੈ ਉਹ ਰੋਕਿਆ ਜਾਵੇ ਜੋ ਅਗਲਾ ਜੁੱਧ ਹੁਣ ਆਰੰਭ ਹੋ ਰਿਹਾ ਹੈ ਆਓ ਅੱਜ ਦੇ ਦੀਵਾਨਾ ਅੰਦਰ ਜੁੱਧ ਦੀ ਆਰੰਭਤਾ ਵੇਖੀ ਕਿਸ ਤਰ੍ਹਾਂ ਜੁੱਧ ਹੋਏ ਕਿਸ ਤਰ੍ਹਾਂ ਸਿੰਘਾਂ ਨੇ ਜੋਰ ਵਿਖਾਏ ਕਿਸ ਤਰ੍ਹਾਂ ਰਾਜੇ ਅੱਗੇ ਵਧੇ ਕਿ ਉਹਨਾਂ ਦੇ ਵਿੱਚ ਵਿਚਾਰ ਧਾਰਾ ਚੱਲੀ ਆਉ ਸਰਬਣ ਕਰੀਏ ਰਸਨਾਂ ਨੂੰ ਕਰੀਏ ਪਵਿੱਤਰ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਗੁਰੂ ਸਾਹਿਬ ਜੀ ਦੋਹਰਾ ਇਸਬਦ ਗੁਰੂ ਆਨੰਦਪੁਰ ਸਿੰਘਨ ਕੇ ਨੂੰ ਸੁਚੇਤਾ ਸਾਧਰਨ ਗਸਾ ਕੋਸਤੇ ਬਖਸ਼ ਸੰਗਰਹਿਤਾ ਇਸ ਵੀ ਦਿਨ ਆਲਦੋ ਮਹਾਰਾ ਜੀ ਧੀਰਿ ਦਿੱਤਾ ਕਿ ਆ ਕਿਲੇ ਦੀ ਜਿਹੜੀ ਮੋਰਚਾ ਬੰਦੀ ਕੀਤੀ ਜਾਵੇ ਤਾਂ ਇਸ ਤਰ੍ਹਾਂ ਉਹ ਆਨੰਦਪੁਰ ਵਿਖੇ ਸਿੱਖਾਂ ਨੂੰ ਸੁਚੇਤ ਕਰ ਦਿੱਤਾ ਭੰਡਾਰ ਦੇ ਵਿੱਚੋਂ ਫਿਰ ਮਹਾਰਾ ਜੀ ਕਿਹਾ ਬਈ ਸਾਹਤਰ ਕੱਢ ਕੇ ਲੜਾਈ ਵਹ ਤੇ ਸਭ ਨੂੰ ਦੇ ਦਿੱਤੇ ਗਏ ਪਿਉ ਅੰਗ ਪਸ਼ੀਆਂ ਚਾਂਦ ਵੱਡੇ ਵਾੜ ਚੌਰੇ ਸੋ ਤੇਗੇ ਜੋ ਮਝਾਈ ਦੋ ਧਾਰੇ ਭਲਾੰਦੀ ਅਨੇਕਾ ਮਹਾਨੀ ਵੱਡੇ ਤੇਗੇ ਤੇ ਚੌੜੇ ਤਿੱਖੀ ਧਾਰ ਵਾਲੇ ਵਿਜਲੀ ਮੇਲ ਤੇ ਤੇਗੇ ਵੀ ਦਿੱਤੇ ਗਏ ਅਨੇਕਾਂ ਭੁਲਾਦੇ ਦੋ ਧਾਰੇ ਉਹ ਵੀ ਵੰਡੇ ਗਏ ਸਰੋਹੀ ਹਲੱਬੇ ਜਨਵੇ ਦਈ ਹੈ ਕਰਾ ਚੋਲ ਖੰਡੇ ਸੋ ਕੇਤੇ ਲਈ ਹੈ ਅਤੇ ਹੱਥ ਵੀ ਅਤੇ ਜਨਵੇ ਨਾਮ ਦੇ ਦੇਸ਼ਾਂ ਤੋਂ ਮੰਗਵਾਈਆਂ ਤਲਵਾਰਾਂ ਵੀ ਦਿੱਤੀਆਂ ਨੇ ਤਲਵਾਰਾਂ ਤੇ ਖੰਡੇ ਕਈਆਂ ਦੇ ਨੇ ਲੈ ਸਨ ਸਭਾ ਲੋਕੀ ਸੰਗ ਨੇ ਜੇ ਵਿਸਾਲੇ ਵਿਛੂਏ ਵੱਡੇ ਬਾਂਗ ਜਪੂਏ ਕਰਾਲੇ ਸਰਬ ਲੋਹ ਦੇ ਵਰਸ਼ੇ ਨੇਜੇ ਬਹੁਤ ਭਾਰੇ ਸਨ ਵੱਡੇ ਵਿਛੂਏ ਤੇ ਵਿਚਕਾਰਲੇ ਬਾਂਗ ਕੇ ਦੂਏ ਉਹ ਵੀ ਦਿੱਤੇ ਗਏ ਸ਼ੁਰੇ ਖੋਖਣੀ ਸਾਪ ਲਾਂਬੀ ਬਲੰਦੇ ਘਣੇ ਸੇਰ ਭਾਲੇ ਪ੍ਰਕਾਸ਼ੇ ਅਮੰਦੇ ਸ਼ੁਰੇ ਖੋਖਰੀਆਂ ਦੇ ਜੋ ਗੋਰਖੇ ਰੱਖਦੇ ਹਨ ਲੰਮੀਆਂ ਵੱਡੀਆਂ ਤਲਵਾਰਾਂ ਵੀ ਦਿੱਤੀਆਂ ਨੇ ਬਹੁਤ ਸੇਲੇ ਤੇ ਭਾਲੇ ਵੀ ਜਮਕਰੇ ਨੇ ਮਲੰਘੇ ਨਾ ਸਾਪੰਗ ਬਨੇ ਅੰਗ ਚੰਗੇ ਤਮਾਚੇ ਕਲਾਦਾਰ ਸ਼ਤਰਿ ਭੰਗੇ ਸਾਰੇ ਇਧਾਰ ਮੈਲ ਤੋਂ ਬਗੈਰ ਸਾਭ ਸੰ ਜਿਨ੍ਹਾਂ ਦੇ ਅੰਗ ਬੜੇ ਸੁੰਦਰ ਬਨੇ ਹੋਏ ਸਨ ਵੈਰੀਆਂ ਨੂੰ ਮਾਰਨ ਵਾਸਤੇ ਕਲਾਦਾਰ ਪਿਸਤੌਲ ਵੀ ਵੰਡੇ ਗਏ ਤੂਫੰਗੇ ਦਿੰਦਿਆਲਾ ਜੋ ਬੂਰੇ ਤਮਾਕੇ دیے ਚੱਕਰ ਬਕਰੰ ਚਮਕੰਦੇ ਚਲਾਕੇ ਬੰਦੂਖਾਂ ਬਹੁਤ ਲੰਮੀਆਂ ਨਾਲੀਆਂ ਵਾਲੀਆਂ ਬੰਦੂਖਾਂ ਛੋਟੀਆਂ ਤੋਪਾਂ ਤੇ ਕਈ ਹੋਰ ਪ੍ਰਕਾਰ ਦੀਆਂ ਬੰਦੂਖਾਂ ਤਮਾਕੇ ਵੀ ਦਿੱਤੇ ਗਏ ਚੱਕਰ ਵੀ ਦਿੱਤੇ ਗਏ ਜੋ ਚੱਲਦੇ ਆ ਘੁੰਮੁੰਦੇ ਚਮਕਰੇ ਸੰਨ ਉਹ ਵੀ ਵੰਡੇ ਗਏ ਵੱਡੇ ਮੂਲ ਕੇ ਦੂਰ ਤੇ ਆਏ ਢਾਲੇ ਕੋਠੋਰੰ ਕੁਡੰਦੰ ਵੱਡੇ ਵੱਡੇ ਉਜਵਾਲੇ ਬੜੀ ਦੂਰ ਤੋਂ ਬੜੀ ਕੀਮਤ ਵਾਲੇ ਮਹਿੰਗੀਆਂ ਢਾਲਾਂ ਜੋ ਆਈਆਂ ਸਨ ਬੜੀਆਂ ਜੋ ਸ਼ਕਤ ਨੇ ਉਹ ਵੀ ਦਿੱਤੀਆਂ ਗਈਆਂ ਤੁਨੱਖ ਵੀ ਵੰਡੇ ਗਏ ਬੜੇ ਸ਼ਕਤੀਸ਼ਾਲੀ ਸਨ ਜਿਹੜੇ ਪਤ ਭਰੇ ਬਾਨ ਭਾਥਾ ਅਨੇਕਾ ਪ੍ਰਕਾਰੇ ਧਰੇ ਬਾਨ ਪਹਿਨੇ ਲੱਗੇ ਬੀਪਤੀ ਵੀਧ ਪਾਰੇ ਤੀਰ ਪੱਥਿਆਂ ਦੇ ਨਾਲ ਅਨੇਕ ਪ੍ਰਕਾਰ ਦੇ ਨਾਲ ਭਰ ਕੇ ਦਿੱਤੇ ਗਏ ਜਿਹੜੇ ਤੀਰ ਤਿੱਖੇ ਲੱਗਿਆ ਬਿਨ ਕੈ ਪਾਰ ਲੰਘ ਜਣ ਐਸੇ ਤੀਰ ਬਹੁਤ ਤਿੱਖੇ ਨੇ ਉਹ ਵੀ ਦਿੱਤੇ ਗਏ ਇਹਨੋਂ ਬਾਅਦ ਜੋ ਅਜੁੱਧ ਪੰਜ ਦਿਨੇ ਖੁਸ਼ੀ ਖਾਲਸੇ ਪੈ ਪ੍ਰਭੂ ਭੂਰ ਕੀਨੇ ਸਾਰਿਆਂ ਨੂੰ ਪੰਜ ਪੰਜ ਸ਼ਸਤਰ ਦਿੱਤੇ ਗਏ ਗੁਰੂ ਜੀ ਨੇ ਖਾਲਸੇ ਤੇ ਵੱਡੀ ਖੁਸ਼ੀ ਕੀਤੀ ਦਈ ਬ੍ਰਿੰਦ ਬਾਰੂਦ ਗੋਰੀ ਕਨੇਰੀ ਪਹਾੜੀ ਸੰਘਾਰੋ ਕਹੋ ਤਾਹ ਦਵੇਰੀ ਬੌਧ ਬਰੂਦ ਗੋਲੇ ਸਿੱਕਾ ਆਦਿ ਦਿੱਤਾ ਗਿਆ ਉਹ ਸਮੇਂ ਖਾਲਸੇ ਨੂੰ ਕਿਹਾ ਗਿਆ ਪਹਾੜੀਆਂ ਨੂੰ ਮਾਰੋ ਭਏ ਸਾਵਧਾਨ ਤਵੈ ਸਿੰਘ ਬੀਰਾ ਰਸਨ ਬੀਰ ਰਾਤੇ ਚਲੇ ਬਾਦ ਧੀਰਾ ਸਿੰਘ ਜੂਰ ਵੀਰੋ ਸਮੇਂ ਸਾਵਧਾਨ ਹੋ ਗਏ ਸਾਰੇ ਸੂਰ ਵੀਰ ਕ੍ਰੋਧ ਦੇ ਨਾਲ ਭਰ ਗਏ ਤੀਰਜ ਦੇ ਜਿਹੜੇ ਬੰਨ ਸੀ ਮੰਨ ਕੇ ਉਹ ਚੱਲ ਪਏ ਨੇ ਬੰਦੇ ਟੋਲ ਪੈ ਟੋਲ ਸੁਰਾਨ ਐਸੇ ਬਹਿ ਬਿਆਤੇ ਮੇਗਾ ਹੈ ਪੰਜ ਜੈਸੇ ਸੂਰਮਿਆਂ ਨੇ ਇਸ ਪ੍ਰਕਾਰ ਟੋਲੀਆਂ ਦੇ ਟੋਲ ਬਨ ਲਏ ਇੰਜ ਲੱਗਦੇ ਸਨ ਜਿਵੇਂ ਹਵਾ ਵਗਣ ਨਾਲ ਬਦਨਾ ਦਾ ਸਮੂਹ ਇਕੱਠਾ ਹੋ ਗਿਆ ਜੇ ਤੋ ਆਇਬੋ ਬਰਿੰਦ ਸਤਰਣ ਹੋਏ ਤਹਾਂ ਖਾਲਸਾ ਜਾਏ ਕੀਨੀ ਸੋ ਢੋਈ ਜਿਸ ਪਾਸੇ ਤੋਂ ਬੈਰੀ ਦੇ ਸਮੂਹ ਨੇ ਆਉਣਾ ਸੀ ਨਾ ਉਸੇ ਪਾਸੇ ਫਿਰ ਖਾਲਸਾ ਜੀ ਫੌਜ ਪਹੁੰਚ ਗਏ ਤਫੰਗੇ ਤੜਾਕੇ ਉਡਾਵ ਕਨੇਰੇ ਉੱਡੀ ਕੈ ਪਹਾੜੇ ਜੇ ਆਵ ਜਨੇਰੇ ਬਦੂਖਾਂ ਦੇ ਬਹੁਤ ਤਗੜੇ ਤੜਾਕੇ ਪਾਉਂਦੇ ਹੋਏ ਪਹਾੜੀਆਂ ਨੂੰ ਉਡਿਗਦੇ ਹਨ ਜੋ ਨੇੜੇ ਆਉਣ ਦੋਹਰਾ ਕਿਲੇ ਦੋਏ ਸਤ ਗੁਰੂ ਕੇ ਗਾਡੋ ਕੋੜ ਤੋ ਉਤੰਗ ਸਤ ਗੁਰੂ ਜੀ ਦੇ ਦੋਵੇਂ ਕਿਲੇ ਬੜੇ ਮਜਬੂਤ ਸਨ ਤੇ ਉੱਚੇ ਸਨ ਨਾਮ ਫਤਿਹਗੜ ਲੋਗੜ ਅਪਰ ਆਗਮ ਪੁਰ ਅੰਗ ਉਹਨਾਂ ਦੇ ਨਾਂ ਜਿਹੜੇ ਨੇ ਉਹ ਫਤਿਹਗੜ ਤੇ ਲੋਗੜ ਰੱਖੇ ਹੋਏ ਸਨ ਚੌਪਈ ਸੇਰ ਸਿੰਘ ਨਾਰਾ ਸਿੰਘ ਦੂ ਕਾਇਮ ਕਰੇ ਲੋਗੜ ਸੋ ਸ਼ੇਰ ਸਿੰਘ ਤੇ ਨਾਰ ਸਿੰਘ ਨੂੰ ਦੋਵਾਂ ਨੂੰ ਲੋਹ ਗੜ ਵਿੱਚ ਕੈਮ ਕੀਤਾ ਗਿਆ ਸਿੰਘ ਪੰਜ ਸੇ ਸੰਗ ਸੂਰੇ ਸੱਤਰਨ ਕੋ ਹੱਤਵੇ ਬਲ ਪੂਰੇ ਉਹਨਾਂ ਨੂੰ 500 ਸਿੰਘ ਸੂਰਮੇ ਦਿੱਤੇ ਗਏ ਜਿਹੜੇ ਵੈਰੀ ਨੂੰ ਮਾਰਨ ਵਾਸਤੇ ਪੂਰਾ ਬਲ ਰੱਖਦੇ ਸਨ ਆਗਮ ਪਰੇ ਦਿਸ ਸਗਲ ਮਝੈਲ ਗੱਡ ਕਰੇ ਸੱਤਰਨ ਧਰ ਸ਼ੈਲ ਆਗਮੋਂ ਪੁਰੇ ਬਾੜੇ ਪਾਸੇ ਸਾਰੇ ਮਝੈਲ ਖੜੇ ਕੀਤੇ ਗਏ ਉਹ ਸ਼ੈਲ ਸ਼ਵੀਲੇ ਸ਼ਾਸਤਰ ਧਾਰ ਕਰਕੇ ਖੜੇ ਹੋ ਗਏ ਉਦੇ ਸਿੰਘ ਆਦਕ ਜੇ ਆਰ ਰੱਖ ਤੱਕرائی ਸਭ ਠੌਰ ਗੁਰੂ ਜੀ ਨੇ ਕਿਹਾ ਉਦੇ ਸਿੰਘ ਆਦ ਜਿਹੜੇ ਹੋਰ ਸਿੰਘ ਨੇ ਨਾ ਉਹ ਸਭ ਥਾਂ ਤਕੜਾਈ ਰੱਖਣ ਜਹਾਂ ਜ਼ੋਰ ਤੇ ਪਹਿਰ ਲੜਾਈ ਤਹਾਂ ਜਾਉ ਤੁਰਨ ਕਰ ਧਾਈ ਜਿੱਥੇ ਜੋਰ ਨਾਲ ਲੜਾਈ ਪੈ ਜਾਵੇ ਨਾ ਜਿੱਥੇ ਮੁਗਲਾਂ ਦਾ ਜ਼ੋਰ ਚੜ੍ਹ ਜਾਵੇ ਜਿੱਥੇ ਵਾਧਾ ਹੋ ਜੇ ਉਥੇ ਤੁਰੰਤ ਧਾਵਾ ਬੋਲ ਜਾਇਓ ਕਾਲ ਦੇਹੋ ਕਸਮਾਨ ਕਨੇਰਾ ਦੇਹੋ ਸਤਰਨ ਕੇ ਅੰਗ ਬਖੇਰਾ ਉਥੇ ਵੱਡਾ ਕਸਮਾਨ ਖੜਾ ਕਰ ਦੇਵੂ ਤੇ ਵੈਰੀਆਂ ਦੇ ਜਿਹੜੇ ਅੰਗ ਆ ਉਹ ਪੈਨ ਪੈਨ ਕਰਕੇ ਖਿਲਾਰ ਦੇ ਇਸ ਪ੍ਰਕਾਰ ਕਹੇ ਕਰਤ ਕਰਾਈ ਅਗਰ ਜਾਣਤੇ ਗੁਰੂ ਹਟਾਈ ਇਸ ਪ੍ਰਕਾਰ ਕਹਿ ਕੇ ਤਕੜਾਈ ਕੀਤੀ ਅਤੇ ਅੱਗੇ ਜਾਣ ਤੋਂ ਗੁਰੂ ਜੀ ਨੇ ਰੋਕ ਦਿੱਤਾ ਸੈਨਾ ਸਕਲ ਨਿਗਟ ਹੀ ਰਾਖੇ ਲਰੋ ਇਸੇ ਥਲ ਰਣ ਅਬ ਲਾਖੀ ਸਾਰੀ ਸੈਨਾ ਆਪਣੇ ਪਾਸ ਹੀ ਰੱਖੀ ਇਸ ਥਾਂ ਤੋਂ ਥਾਂ ਹੀ ਮਹਾਰਾਜ ਕਹਿੰਦੇ ਜੋ ਜੋਧਿ ਬਲਾਖਾ ਰੱਖਦਾ ਹੈ ਨਾ ਇਸੇ ਥਾਂ ਤੇ ਖੜ ਕੇ ਲੜਨਾ ਹੈ ਅੱਗੇ ਨਹੀਂ ਜਾਣਾ ਉਤਤੇ ਭੀਮਜੰਦ ਹੰਕਾਰੇ ਦਵਦ ਬਰਿੰਦ ਬਜੇ ਥਲ ਪਲ ਭਾਰੇ ਉਧਰ ਭੀਮਜੰਦਾ ਬੜਾ ਹੰਕਾਰ ਧਾਰਨ ਕਰੀ ਬੈਠਾ ਸੀ ਭਰਿਆ ਹੋਇਆ ਸੀ ਹੰਕਾਰ ਦੇ ਨਾਲ ਬਹੁਤ ਨਗਾਰੇ ਭਾਰੇ ਬਲ ਸਹਿਤ ਵਜਾ ਰਿਆ ਸੀ ਸਭ ਵਗਿਰ ਨਾਥਨ ਸਾਥ ਨਿਹਾਰਾ ਭਇਓ ਪ੍ਰਥਮ ਤੇ ਵੱਡ ਅਹੰਕਾਰ ਭੀਮ ਜੰਦ ਨੇ ਸਾਰੇ ਰਾਜਿਆਂ ਨੂੰ ਆਪਣੇ ਨਾਲ ਵੇਖਿਆ ਤਾਂ ਪਹਿਲਾਂ ਨਾਲੋਂ ਵੀ ਉਹਦੇ ਵਿੱਚ ਵੱਡਾ ਹੰਕਾਰ ਭਰ ਗਿਆ ਵੀ ਮੈਂ ਹੁਣ ਕੱਲਾ ਨਹੀਂ ਅਨੇਕਾਂ ਰਾਜਾਂ ਦੇ ਰਾਜੇ ਅਨੇਕਾਂ ਤਰ੍ਹਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਫੌਜਾਂ ਨੇ ਲੱਖਾਂ ਦੇ ਵਿੱਚ ਮੇਰੇ ਨਾਲ ਸੈਨਾ ਹੈ ਉਹਨੂੰ ਹੋਰ ਵੀ ਹੰਕਾਰ ਹੋ ਗਿਆ ਇਤਨੋਂ ਕੋ ਲਸ਼ਕਰ ਜੇ ਸੰਗ ਹੋਏ ਇਤ ਅਨੁਸਾਰ ਰਹੇ ਸਭ ਕੋਏ ਸੋਚਦਾ ਸੀ ਕਿ ਇੰਨੀ ਸੈਨਾ ਜੇ ਨਾਲ ਹੋਵੇ ਤਾਂ ਸਾ ਸਦਾ ਸਾਰੇ ਅਗ ਅਨਸਾਰ ਹੈ ਨਾ ਇੱਕ ਆਨੰਦਪੁਰ ਗਿਣਤੀ ਕਹਾ ਲਬਪੁਰ ਜੀਤ ਲਿਹੋ ਗੜ ਮਹਾ ਫਿਰ ਇੱਕ ਆਨੰਦਪੁਰ ਦੀ ਗਿਣਤੀ ਕੀ ਹੈ ਤਾਂ ਲਾਹੌਰ ਦਾ ਵੀ ਇਹ ਵੱਡਾ ਗੜ ਉਹ ਜਿੱਤ ਲਈਏ ਕਿਉਂਕਿ ਸਾਰੇ ਰਾਜੇ ਹੁਣ ਮੇਰੇ ਨਾਲ ਐ ਇਤਨੀ ਸੈਨਾ ਮੇਰੇ ਨਾਲ ਹੈ ਔਰ ਸੈਨਾ ਦਾ ਹੰਕਾਰ ਕਰਕੇ ਕਹਿਣ ਲੱਗਾ ਆਨੰਦਪੁਰ ਤਾਂ ਬਹੁਤ ਛੋਟੀ ਗੱਲ ਹੈ ਤੇ ਗਿੰਦਤੀ ਜਿਨੀ ਹੈ ਤਾਂ ਲਾਹੌਰ ਵੀ ਜਿੱਤ ਲਵਾਂਗੇ ਹੁਣ ਸਾਨੂੰ ਕੋਈ ਨਹੀਂ ਰੁਕ ਸਕਦਾ ਅਸੀਂ ਜਿੱਤ ਪ੍ਰਾਪਤ ਕਰ ਲਾਂ ਗੁਰੂ ਨੂੰ ਲਤਾੜ ਦੇਾਂਗੇ ਚਾਰੇ ਪਾਸੇ ਸਾਡਾ ਸਿੱਕਾ ਬੋਲੂ ਐਸਾ ਹੰਕਾਰ ਦੇ ਵਿੱਚ ਮਨ ਦੇ ਵਿੱਚ ਸੋਚਾਂ ਸੋਚ ਰਹੇ ਕਰੋ ਸ਼ਾਹ ਕੋ ਚਿੰਤ ਵਿਸਾਲਾ ਬਜਤ ਲੋਹ ਸੋ ਲੋ ਕਰਾਲਾ ਬਾਦਸ਼ਾਹ ਨੂੰ ਵੀ ਬਡਾ ਚਿੰਤਾਵਾਨ ਕਰ ਦੇਵਾਂਗਾ ਜਦ ਵਿਕਰਾਲ ਲੋਹ ਦੇ ਨਾਲ ਲੋਹਾ ਵੱਜੇਗਾ ਨਾ ਤਾਂ ਅਬ ਲਰ ਹੈ ਮਿਲ ਗਰ ਘਰਪਤ ਸਾਰੇ ਕਹਾਂ ਖਾਲਸਾ ਆਗਿਆ ਹਮਾਰੇ ਹੁਣ ਸਾਰੇ ਪਹਾੜੇ ਰਾਜੇ ਮਿਲ ਕੇ ਲੜਨਗੇ ਫਿਰ ਖਾਲਸਾ ਸਾਡੇ ਅੱਗੇ ਕੀ ਹੈ ਦਲ ਕਮਲਤ ਆਏ ਤਬ ਗयो ਨੇਰ ਆਨੰਦਪੁਰ ਕੋ ਹੋਏ ਗयो ਤਦ ਪਹਾੜੇ ਦਲ ਬੜੀ ਉੱਚੀ ਉੱਚੀ ਰੌਲਾ ਪਾਉਂਦਾ ਹੋਇਆ ਆਨੰਦਪੁਰ ਦੇ ਨੇੜੇ ਪਹੁੰਚ ਗਿਆ ਖਰੋ ਖਾਲਸਾ ਜਹਾਂ ਪ੍ਰਤੀਖਤ ਦਦਬ ਤਪਕਨ ਸੋਣ ਧੁਨ ਈਖਤ ਕਹਿੰਦੇ ਜਿੱਥੇ ਖਾਲਸਾ ਵੀ ਖੜਾ ਹੋ ਕੇ ਇੰਤਜ਼ਾਰ ਕਰ ਰਿਹਾ ਸੀ ਉਡੀਕ ਕਰ ਰਿਹਾ ਸੀ ਕਦੋਂ ਬੈਰੀ ਆਉਣ ਕਦੋਂ ਜੰਗ ਹੋਵੇ ਉੱਥੇ ਉਹਨਾਂ ਦਾ ਨਗਾਰਿਆਂ ਦੇ ਬੰਦੂਖਾਂ ਦੀ ਆਵਾਜ਼ ਸੀ ਜਿਹੜੀ ਨਾ ਥੋੜੀ ਆਵਾਜ਼ ਸੁਣਦੀ ਸੀ ਕਰੇ ਤੋਫੰਗ ਕੇ ਤਬ ਤਿਆਰੀ ਤੋੜੇ ਅਗਣ ਲਾਏ ਇੱਕ ਬਾਰੇ ਤਾਂ ਉਹਨਾਂ ਉਸੇ ਵੇਲੇ ਬੰਦੂਖਾਂ ਦੀ ਤਿਆਰੀ ਕੀਤੀ ਇੱਕ ਵਾਰ ਤੋੜਿਆਂ ਨੂੰ ਅੱਗ ਲਾਈ ਅਤੇ ਪਾਏ ਬਾਰੂਦ ਮਿਲ ਕਰ ਗੋਰੀ ਠੋਕ ਠੋਕ ਗੱਜ ਕੇ ਨੀ ਕਠੋਰੀ ਬਰੂਦ ਪਾ ਕੇ ਗੋਲੀਆਂ ਪਾਈਆਂ ਤੇ ਗੱਜ ਠੋਕ ਠੋਕ ਕੇ ਕੰਦੇ ਸਖਤ ਕੀਤਾ ਤੋਪਾਂ ਦੀ ਤਿਆਰੀ ਕਰ ਦਿੱਤੀ ਅੱਠ ਸੁਗਲ ਗਏ ਜਹ ਤੋੜੇ ਜੜੇ ਗਲ ਪਰ ਗਹਿ ਕਰ ਮੋੜੇ ਜਦ ਤੋੜੇ ਜੰਗੀ ਤਰ੍ਹਾਂ ਧੁੱਗ ਗਏ ਤਾਂ ਕਲਾ ਦੇ ਵਿੱਚ ਫੜ ਕੇ ਮੋੜ ਕੇ ਜੋੜ ਦਿੱਤੇ ਸ੍ਰੀ ਕਲंगी ਧਾਰ ਜਹਾਂ ਸੋ ਆਏ ਸੁੱਧ ਹਿੱਤ ਪਹੁੰਚੇ ਤੂਰਨ ਉਪਤਾਏ ਜਿੱਥੇ ਸ੍ਰੀ ਕਲंगी ਜਰਾ ਮਹਾਰਾਜ ਸੁਭਰੇ ਨੇ ਨਾ ਉਸ ਉੱਥੇ ਉਸ ਪਾਸੇ ਖਬਰ ਦੇਣ ਬਾਅਦ ਤੇ ਤੁਰੰਤ ਭੱਜ ਕੇ ਗਏ ਮਹਾਰਾਜ ਸੁਣੀ ਜਤ ਤਤਕਾਲਾ ਦੁੱਧ ਭਾਤ ਉਪਕਨ ਨਾਦ ਉਠਾਲਾ ਗੁਰੂ ਜੀ ਨੂੰ ਕਿਹਾ ਕਿ हे ਮਹਾਰਾਜ ਪਾਤਸ਼ਾਹ ਜੀ ਤੁਰੰਤ ਸੁਣੋ ਨਗਾਰਿਆਂ ਤੇ ਬੰਦੂਖਾਂ ਦੀ ਆਵਾਜ਼ ਬੜੀ ਉੱਚੀ ਹੋ ਗਈ ਹੈ ਜਦੋਂ ਵਜਦੇ ਹਨ ਤਾਂ ਕੰਨਾਂ ਦੇ ਵਿੱਚ ਉਹਨਾਂ ਸ਼ੋਰ ਸੁਣਾਈ ਦਿੰਦਾ ਹੈ ਬਹੁਤ ਵੱਜ ਹੈ ਸਰਵਨ ਧੁਨ ਪਰੇ ਰਾਜੇ ਆਏ ਨਿਗਟ ਹੀ ਖਰੇ ਜਾਪਦਾ ਐ ਉਹ ਮਹਾਰਾਜ ਜਦੋਂ ਆਵਾਜ਼ ਉੱਚੀ ਹੋਣ ਲੱਗੀ ਨਗਾਰਿਆਂ ਦੀ ਮਨੂਖਾਂ ਦੀ ਤਾਂ ਇਸ ਦਾ ਮਤਲਬ ਇਹ ਹੈ ਵੀ ਜਿਹੜੇ ਪਹਾੜੀ ਰਾਜੇ ਉਹ ਬਹੁਤ ਨੇੜੇ ਆ ਗਏ ਖੜੇ ਖਾਲਸਾ ਵੀ ਸਾਵਧਾਨ ਖੁਸ਼ੀ ਕਰੋਲੇ ਫਤੇ ਮਹਾਨ ਕਹਿੰਦੇ ਫਿਰ ਖਾਲਸਾ ਵੀ ਸਾਵਧਾਨ ਹੋ ਕੇ ਖੜਾ ਹੋ ਗਿਆ ਮਹਾਨ ਫਤੇ ਪ੍ਰਾਪਤ ਕਰਕੇ ਖੁਸ਼ੀ ਕਰੋ ਇਸ ਬਾਤੇ ਦੇਗ ਅਜੀਤ ਸਿੰਘ ਬੈਸ ਨਵੀਨ ਖੜਗ ਸੇ ਪਰ ਆਏ ਤਖੋ ਕਰ ਲੈਨ ਤ ਪਰ ਪਾਸ ਛੋਟੀ ਉਮਰ ਦਾ ਜੋ ਅਜੀਤ ਸਿੰਘ ਸਾਹਿਬ ਜادہ ਜੀ ਨੇ ਉਹ ਵੀ ਖੜੇ ਸਨ ਉਹਨਾਂ ਨੇ ਵੀ ਫਿਰ ਜਿਹੜੀ ਤਲਵਾਰ ਸੀ ਢਾਲ ਸੀ ਅਤੇ ਤੀਰਾਂ ਦਾ ਪੱਥਰ ਸੀ ਹੱਥ ਵਿੱਚ ਫੜ ਲਿਆ ਪਿਤਾ ਗੁਰੂ ਕੀ ਆਇ ਸੁਚਾਹਤ ਰਿਪਸਨ ਲਰਬੇ ਹੇਤ ਉਮਾਹਤ ਓਹ ਗੁਰੂ ਪਿਤਾ ਜੀ ਦੇ ਅੱਗੇ ਆਇਆ ਆ ਗਿਆ ਚਾਹੁੰਦਾ ਸੀ ਕਿ ਵੈਰ ਨਾਲ ਲੜਨ ਵਾਸਤੇ ਉਤਸ਼ਾਹਿਤ ਹੋਇਆ ਹੋਇਆ ਊਦੇ ਸਿੰਘ ਤਬ ਬਾਕ ਬਹਾਨਾ ਮਹਾਰਾਜ ਸਾਹਿਬ ਕੇਚ ਮਾਨ ਜਾਨਾ ਊਦੇ ਸਿੰਘ ਨੇ ਜੋ ਬੇਨਤੀ ਕੀਤੀ ਤਦ ਕਿਹਾ ਕੇ ਮਹਾਰਾਜ ਮੈਂ ਸਭ ਕੁਝ ਮਾਨ ਦੇ ਵਿੱਚ ਜਾਣ ਲਿਆ ਹੈ ਕਿ ਅਜੀਤ ਸਿੰਘ ਜੰਗ ਕਰਨਾ ਚਾਹੁੰਦੇ ਨੇ ਔਰ ਮਾਨਦੇ ਵਿੱਚ ਵੱਡੀ ਲਾਲਸਾ ਹੈ ਇਸ ਬਾਤ ਉਹ ਆਗੇ ਚਾਹੁੰਦੇ ਆ ਤੋ ਬੇਨਤੀ ਪਨੋ ਆਗਾਰੇ ਸਹਬ ਜਿਆਦਾ ਚਾਹਤ ਭਾਰੇ ਫਿਰ ਵੀ ਮੈਂ ਆਪ ਜੀ ਦੇ ਅੱਗੇ ਬੇਨਤੀ ਕਰਦਾ ਹਾਂ ਕਿ ਸਹਬ ਜਿਆਦਾ ਬੈਰੀਆਂ ਦੇ ਨਾਲ ਭਾਰੇ جنگ ਕਰਨਾ ਚਾਹੁੰਦੇ ਨੇ ਸਤਰਨ ਸੰਗ ਜੰਗ ਕੋ ਕਾਲਣ ਸਭ ਸਿੰਘਨ ਦੇਖ ਭੀ ਤੀਰ ਸੰਭਾਲਣ ਤੇ ਸਾਰੇ ਸਿੰਘਾਂ ਨੂੰ ਤੀਜੀ ਦੇ ਕੇ ਸੰਭਾਲਣਾ ਚਾਹੁੰਦੇ ਨੇ ਹੇ ਹੇ ਆਪ ਤੇ ਲਾਜ ਵਿਸਾਲਾ ਕੁਛ ਨਹੀਂ ਬੋਲ ਸਕੈ ਇਸ ਕਾਲਾ ਆਪ ਜੀ ਨੂੰ ਕਹਿਣ ਤੋਂ ਸ਼ਰਮਿੰਦਾ ਸ਼ਰਮਿੰਦੇ ਹਨ ਇਸ ਸਮੇ ਉਹ ਕੁਝ ਵੀ ਨਹੀਂ ਬੋਲ ਸਕਦੇ ਹੁਕਮ ਦੇਵ ਮੋ ਕੋ ਇਨ ਹਾਥ ਗਮਨ ਹੈ ਰਣ ਕੋ ਧਰ ਪਦ ਮਾਥ ਹੁਕਮ ਦੇਵ ਤਾਂ ਮੈਂ ਇਨਾਂ ਦੇ ਨਾਲ ਜਾਵਾਂ ਤੇ ਤੁਹਾਡੇ ਚਰਨਾਂ ਦੀ ਧੂੜ ਮੱਥੇ ਨੂੰ ਲਾ ਕੇ ਰਣ ਖੇਤਰ ਵਿੱਚ ਅਸੀਂ ਪਹੁੰਚ ਗਏ ਸਾਬ ਗਿਰਨਾਥਨ ਕੇ ਦਲ ਆਏ ਚਹਤ ਵਿਹੀ ਰਹੇ ਜੰਗ ਮਚਾਏ ਸਾਰੇ ਪਹਾੜੀ ਰਾਜਿਆਂ ਨੇ ਸੈਨਾ ਦਲ ਆਏ ਨੇ ਉਹ ਬਾਹਰ ਹੀ ਜੰਗ ਮਚਾਉਣਾ ਚਾਹੁੰਦੇ ਸਨ ਕਿ ਸੁਨ ਕਰ ਗੁਰੂ ਪੁੱਤਰ ਦਿਸ ਦੇਖਾ ਲਗੇ ਸਹਤਰਣ ਤਨ ਸੁਭਤ ਬਸੇਖਾ ਇਹ ਸੁਣ ਕੇ ਗੁਰੂ ਜੀ ਨੇ ਆਪਣੇ ਪੁੱਤਰ ਵੱਲ ਵੇਖਿਆ ਤਾਂ ਸਰੀਰ ਉੱਤੇ ਧਾਰਨ ਕੀਤੇ ਸਹਤਰ ਬਹੁਤ ਸੋਭਾ ਪਾ ਰਹੇ ਸਨ ਕਿ ਮਨੋ ਕਾਮਨਾ ਜੰਗ ਕਰਨ ਕੇ ਵਿਦਿਆ ਸਿਖੀ ਤਨੁਖ ਸਰਣ ਕੇ ਜੰਗ ਕਰਨ ਦੀ ਮਨੋ ਕਾਮਨਾ ਹੈ ਤਨੁਖ ਬਾਣ ਦੀ ਵਿਦਿਆ ਸਿੱਖੀ ਹੈ ਤੇ ਹੁਣ ਬੈਰੇ ਨੂੰ ਸੋ ਅਬ ਰਿਪਨ ਹਤਨ ਕੋ ਸਮਿਓ ਭਇਓ ਹੁਕਮ ਗੁਰ ਕੈ ਨਸ ਨਮੋ ਹਣ ਬੈਰੀ ਨੂੰ ਮਾਰਨ ਦਾ ਸਮਾਂ ਹੈ ਜਦ ਗੁਰੂ ਜੀ ਨੇ ਆਗਿਆ ਦੇ ਦਿੱਤੀ ਤਾਂ ਫਿਰ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਇਹ ਕਾਜ ਹੈ ਸੁਤ ਛਤਰੀਨ ਜੇਮ ਭਾਰਥ ਆਬ ਮੰਨੂ ਕੇਨ ਖਤਰਿਆਂ ਦਾ ਪੁੱਤਰਾਂ ਦਾ ਹੁਣ ਇਹੋ ਕੰਮ ਹੈ ਜਿਵੇਂ ਅਰਜੁਨ ਦੇ ਪੁੱਤਰ ਅਭਮਨੂ ਨੇ ਯੁੱਧ ਕੀਤਾ ਸੀ ਨਾ ਉਸੇ ਵਾਂਗ ਹੁਣ ਛੋਟੀ ਉਮਰ ਦੇ ਵਿੱਚ ਇਸਤੇ ਸਮਬਾਲ ਲਾਲਸ ਮਨ ਕੀ ਦੇਖੋ ਚਾਹਤ ਕਰਨ ਵਿਦ ਰਣ ਕੀ ਜਿਵੇਂ ਮਹਾਭਾਰਤ ਦੇ ਵਿੱਚ ਅਰਜੁਨ ਦੇ ਪੁੱਤਰ ਨੇ ਅਭਮਨੂਆਂ ਨੇ ਯੁੱਧ ਕੀਤਾ ਮਾਰ ਕਹਿੰਦੇ ਹੁਣ ਉਸੇ ਸਮੇਂ ਉਸੇ ਬਾਉ ਸੇ ਵਾਂਗ ਹੁਣ ਛੋਟੀ ਉਮਰ ਵਿੱਚ ਮਨ ਦੇ ਵਿੱਚ ਯੁੱਧ ਕਰਨ ਦੀ ਲਾਲਸਾ ਹੈ ਰਣ ਖੇਤਰ ਦੀ ਵਿਧੀ ਵੇਖਣਾ ਚਾਹੁੰਦੇ ਹੋ ਇਸ ਤੇ ਆਠੀ ਔਰਨਾ ਬਾਤ ਛਤਰੀ ਕਰਨ ਰਿਪਨ ਕੋ ਘਾਤ ਇਸ ਨਾਲੋਂ ਚੰਗੀ ਗੱਲ ਕਿਹੜੀ ਹੋ ਸਕਦੀ ਹੈ ਭਾਈ ਖਾਤਰੀਆ ਆਪਣੇ ਬੈਰੀਆਂ ਨੂੰ ਹੀ ਮਾਰਿਆ ਹੈ ਨਾ ਖਾਤਰੀ ਧਰਮ ਨੂੰ ਨਿਭਾਉ ਇਸ ਕਰਕੇ ਹੁਕਮ ਆਨੰਦਤ ਗੁਰ ਫਰਮਾਇਓ ਸੁਣਤ ਅਜੀਤ ਸਿੰਘ ਲਲਚਾਇਓ ਤਾਂ ਗੁਰੂ ਜੀ ਨੇ ਪ੍ਰਸੰਨ ਹੋ ਕੇ ਹੁਕਮ ਸੁਣਾਇਆ ਕਿ हे ਅਜੀਤ ਸਿੰਘ ਸੁਣੋ ਜੰਗ ਕਰਨ ਵਾਸਤੇ ਤੇਰਾ ਮਾਨ ਹੈ ਲਲਸਿਆ ਹੋਇਆ ਜਾਓ ਤੁਸੀਂ ਜਾ ਕੇ ਜੰਗ ਕਰੋ ਉਦੇ ਸਿੰਘ ਜੋ ਕੋ ਲਿਜ ਹੈ ਸੰਗ ਸਨਮੁਖ ਕਰੋ ਰਿਫਨ ਸੰ ਜੰਗ ਉਦੇ ਸਿੰਘ ਨੂੰ ਆਪਣੇ ਨਾਲ ਲਵੋ ਸਾਹਮਣੇ ਹੋ ਕੇ ਬੈਰੀਆਂ ਨਾਲ ਜੰਗ ਕਰੋ ਬਹੁਤ ਅੱਗੇ ਨਹੀਂ ਜੇ ਵਧਣਾ ਅੱਗੇ ਵਧ ਨਹੀਂ ਬਹੁ ਦੀਜੈ ਦੁਰਗ ਨਿਕਟ ਆਪਣੇ ਦਿਡਤੀਜੈ ਬਹੁਤਾ ਅੱਗੇ ਨਹੀਂ ਜਾਣਾ ਕਿਲਾ ਕਿਲੇ ਦੇਹ ਭਾਰ ਸਿੱਧੜ ਹੋ ਕੇ ਖੜੇ ਹੋ ਕੇ ਲੜਨਾ ਹੈ ਸੁਣ ਤ ਪਿਤਾ ਕੋ ਹੁਕਮ ਅਨੰਦਯੋ ਪਦ ਅਰਬਿੰਦ ਬੰਦ ਕਰ ਬੰਧਿਓ ਪਿਤਾ ਜੀ ਦਾ ਹੁਕਮ ਸੁਣ ਕੇ ਸਹਿਬਜ਼ਾਦਾ ਬੜਾ ਪ੍ਰਸੰਨ ਹੋਇਆ ਗੁਰੂ ਦੇ ਚਰਨ ਕਮਲਾਂ ਤੇ ਵੰਦਨਾ ਕੀਤੀ ਅਤੇ ਇੱਕ ਸਿੰਘ ਸੌਲੇ ਕਰ ਸੰਗ ਕਹ ਤਤਸ਼ਨ ਅਨਵਾਏ ਤੁਰੰਗ 100 ਸਿੰਘਾਂ ਨੂੰ ਆਪਣੇ ਨਾਲ ਲੈ ਕੇ ਤੁਰੰਤ ਘੋੜੇ ਮੰਗਵਾਇਆ ਤੇ ਦਾਦੇ ਕਿਸ ਥਾਨ ਚੱਲ ਗयो ਹੱਥ ਬਨ ਕਰ ਬਣਤ ਪयो ਪਹਿਲਾਂ ਆਪਣੇ ਦਾਦੇ ਵਾਲੇ ਪਵਿੱਤਰ ਥਾਨ ਤੇ ਗਏ ਹੱਥ ਜੋੜ ਕੇ ਉੱਥੇ ਵੰਦਨਾ ਬੇਨਤੀ ਕੀਤੀ ਫਿਰ ਚਾਰ ਪ੍ਰਕਰਮ ਦੇ ਕਰ ਫਿਰਿਓ ਬਿਨ ਕਿਨਾਹ ਪਰਪੁਨ ਚਰਿਓ ਫਿਰ ਜਾ ਕੇ ਉੱਥੇ ਚਾਰ ਪ੍ਰਕਰਮਾਂ ਕੀਤੀਆਂ ਫਿਰ ਬੇਨਤੀ ਕਰਕੇ ਉਹ ਆਪਣੇ ਘੋੜੇ ਤੇ ਸਵਾਰ ਹੋ ਗਏ ਉਦੇ ਸਿੰਘ ਸੋ ਬੋਲਤ ਬੈਨ ਚਲਿਓ ਹੋ ਬਹਰ ਜੈ ਸਿੰਘਨ ਸੈਨਾ ਫਿਰ ਉਦੇ ਸਿੰਘ ਨਾਲ ਕੁਝ ਗੱਲਾਂ ਕੀਤੀਆਂ ਫਿਰ ਉਸ ਤਰਫ ਚੱਲ ਪਏ ਜਿੱਥੇ ਸਿੰਘਾਂ ਦੀ ਸੈਨਾ ਸੀ ਚੰਚਲ ਬਾਜੀ ਚਲਤ ਫੰਦਾਵਤ ਖਰਾ ਖਪਰਾ ਤਨ ਗੁਣ ਬਗਰਾਵਤ ਚਾਲਕ ਘੋੜੇ ਨੂੰ ਚਲਦੇ ਹੋਏ ਨੂੰ ਕਦਾਉਂਦਿਆ ਸੀ ਤੇ ਤੀਰਾਂ ਨੂੰ ਤੁਨੱਖ ਦੇ ਜਿਲੇ ਵਿੱਚ ਪਾਉਂਦੇ ਸੀ ਬੇਚ ਖਾਲਸੇ ਜਾਏ ਥਿਰੂ ਹੈ ਸਭਨ ਮਨ ਉਚਾਉ ਕਰੋ ਹੈ ਖਾਲਸੇ ਦੇ ਵਿਚਾਰੇ ਜਾਖਿਰ ਖੜੇ ਹੋ ਰਾਸਤੇ ਦੇ ਵਿੱਚ ਕਰਪਾਣਾਂ ਦੇ ਨਾਰ ਖਰਤਾਬ ਕਰਦੇ ਹੋਏ ਤੀਰਾਂ ਧੁਨੱਖਾਂ ਦੇ ਤੀਰ ਚੜਾਉਂਦੇ ਹੋਏ ਜਾ ਰਹੇ ਸੀ ਔਰ ਖਾਲਸੇ ਦੇ ਵਿੱਚ ਜਾ ਕੇ ਫੌਜ ਦੇ ਵਿੱਚ ਜਾ ਕੇ ਖੜੇ ਹੋ ਗਏ ਤਾਂ ਉਹਨਾਂ ਨੂੰ ਵੇਖ ਕੇ ਸਾਰੇ ਸਿੰਘਾਂ ਦੇ ਮਨ ਵਿੱਚ ਬੜਾ ਉਤਸ਼ਾਹ ਭਰਿਆ ਬੜਾ ਉਹਨਾਂ ਨੇ ਪ੍ਰਸੰਨਤਾ ਪੈਦਾ ਕੀਤੀ ਸਿੰਘ ਦੇਖ ਆਨੰਦ ਅਤੇ ਵਾਹਿਗੁਰੂ ਜੀ ਕੀ ਕੈ ਫਤੇ ਸਾਰਿਆਂ ਦੇ ਮਨ ਬੜੇ ਪ੍ਰਸੰਨ ਆਨੰਦ ਨਾਲ ਭਰ ਗਏ ਤੇ ਸਾਰਿਆਂ ਨੇ ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਉਣੀ ਕੀਤੀ ਮਾਰ ਬਾਰ ਕਾ ਕਰਤੇ ਚਲੇ ਅੱਗੇ ਹੋਏ ਲਰਨ ਰਿਪ ਮਿਲੇ ਕਹਿੰਦੇ ਬਕਾਰੇ ਮਾਰਦੇ ਹੋਏ ਅੱਗੇ ਹੋ ਕੇ ਜਿਹੜਾ ਵੈਰੀ ਮਿਲਦਾ ਸੀ ਉਹਦੇ ਨਾਲ ਲੜਾਈ ਕਰਦੇ ਪਿਤਾ ਬਾਕ ਕੋ ਤਬ ਹੈ ਸੰਭਾਲਾ ਕਰਹ ਹਟਾਵਨ ਕਹ ਤਤਕਾਲਾ ਫਿਰ ਪਿਤਾ ਦੇ ਬਚਨਾਂ ਨੂੰ ਸੰਭਾਲਿਆ ਫਿਰ ਤੁਰੰਤ ਫਟ ਕੇ ਪਿੱਛੇ ਆ ਗਏ ਕਿਉਂਕਿ ਪਿਤਾ ਜੀ ਨੇ ਬਚਨ ਕੀਤਾ ਸੀ ਕਿ ਬਹੁਤਾ ਅੱਗੇ ਨਹੀਂ ਜਾਣਾ ਕੇਲੇ ਦੀ ਹੱਦ ਦੇ ਵਿੱਚ ਰਹਿਣਾ ਹੈ ਤਾਂ ਉਸ ਤਰ੍ਹਾਂ ਜੋ ਅੱਗੇ ਚਲੇ ਗਏ ਸੀ ਪਹਿਲਾਂ ਤਾਂ ਪਿਤਾ ਜੀ ਦਾ ਬਚਨ ਆਪਣੇ ਮਨ 'ਚ ਯਾਦ ਕਰਕੇ ਪਿੱਛੇ हट ਕੇ ਆ ਗਏ ਖਲੋਗੇ ਜੋ ਬੈਰੀ ਲੜਦਾ ਟਾਕਰਾ ਕਰਦਾ ਲੜਾਈ ਕਰਦੇ ਉਸ ਤਰ੍ਹਾਂ ਗੁਰੂ ਕੋ ਕਹਿਓ ਉਲੰਘਣ ਨਾਹੀ ਚਰਨ ਜਮਾਏ ਥਿਰੋ ਤਿਸ ਪਾਹੀ ਗੁਰੂ ਦੇ ਬਚਨਾਂ ਨੂੰ ਕਮਾਉਣਾ ਕੀਤਾ ਲੰਘਣਾ ਨਹੀਂ ਕੀਤੀ ਚਰਨਾਂ ਨੂੰ ਜਮਾ ਲਿਆ ਉੱਥੇ ਥਾਂ ਦੇ ਉੱਤੇ ਅੱਗੇ ਨਹੀਂ ਵਧੇ ਦੁਰਗ ਆਪਣੇ ਰਾਖ ਪਿਛਾਰੇ ਕਰ ਜੁਦ ਕਰੋਧਿਤ ਹੋਏ ਭਾਰੇ ਕਿਲੇ ਨੂੰ ਆਪਣੇ ਪਿੱਛੇ ਰੱਖਿਆ ਤੇ ਬੜਾ ਕਰੋਧ ਧਾਰਨ ਕਰਕੇ ਜੁਦ ਕਰਨਾ ਕੀਤਾ ਇਨੇਕਾਂ ਬੈਰੀਆਂ ਨੂੰ ਸਰਬਦਾਤਾ ਜੀ ਨੇ ਜੋ ਮੌਤ ਦੇ ਘਾਟ ਉਤਾਰਨਾ ਕੀਤਾ ਹੈ ਕਿਸ ਤਰ੍ਹਾਂ ਅਗੇ ਜੁਦ ਕਰਨ ਵਾਸਤੇ ਤਿਆਰੀ ਹੁੰਦੀ ਹੈ ਭੀਮ ਚੰਦ ਕਿਸ ਪ੍ਰਕਾਰ ਕਰਦਾ ਹੈ ਤੰਬੂ ਲਗਾਉਂਦਾ ਹੈ ਕਿਸ ਤਰ੍ਹਾਂ ਹੋ ਅਗਲੇ ਵਿਚਾਰ ਹੈ ਜੋ ਉਹ ਕੱਲ ਦੇ ਜੀਵਾਨਾਂ ਦੇ ਅੰਦਰ ਆਪਾਂ ਸਤਿਗੁਰ ਨੇ ਸਮਾ ਸਵਾਸ ਬਖਸ਼ ਸਰਬਨ ਕਰਾਂਗੇ ਆਪ ਸੰਗਾਂ ਦਾ ਸੁਣਿਆ ਦਾਸਾਂ ਦਾ ਬੋਲਿਆ ਪ੍ਰਵਾਨ ਸਰਬ ਪੁੱਲਾਂ ਮਾਫ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ